ਜੀ। ਥੋੜਾ ਨਾ ਰਾਤ ਨੂੰ ਇਕੱਲੇ ਨਾ ਆਇਆ ਕਰੋ। ਆ ਲੁੱਟਣ ਲਈ ਇੱਥੇ ਨਾ ਤਾਰ ਬੰਨੀ ਗਈ ਸੀ ਰਾਹ ਦੇ ਵਿੱਚ। ਜੇ ਕੋਈ ਇਕੱਲਾ ਜਾਂ ਮੋਟਰਸਾਈਕਲ ਤੇ ਆਉਂਦਾ ਨਾ, ਤੇ
ਖੜਨੀ ਉਹ ਨਾਲ ਹੀ ਖੜਨੀ।
ਆਹ ਬਾਲ ਇੱਧਰ ਕਹੋ, ਇੱਧਰ ਲੈਟ ਮਾਰ,
ਮੋਟਰਸਾਈਕਲ ਤੇ ਕੋਈ ਇਕੱਲਾ ਆਉਂਦਾ ਤੇ ਉਹਦੇ ਨਾਲ ਕੁਛ ਵੀ ਹੋ ਸਕਦਾ ਸੀ।
ਮੁਲਾਜ਼ਮਾਂ ਨੂੰ ਲਿਆ, ਮੈਂ ਫੋਨ ਲਾਵਾਂ।
ਆਪਾਂ ਆਉਂਦੇ ਹਜ਼ੂਰ ਸਾਹਿਬ ਤੋਂ ਆਉਂਦੇ ਤੇ ਗੱਡੀ 'ਚ ਹੈਗੇ ਆਪਾਂ ਦਸ ਬਾਰਾਂ ਜਣੇ, ਤੇ ਸਾਹਮਣੇ ਤੇ ਕੋਈ ਨਿਕਲਿਆ ਨਹੀਂ, ਤੇ ਪਰ ਇੱਥੇ ਰਾਹ ਦੇ ਰਾਹ ਦੇ ਵਿੱਚ ਹੀ ਤਾਰ ਵੱਜੀ ਸੀ।
ਲੈਟ ਮਾਰੀ, ਲੈਟ ਮਾਰੀ ਇੱਧਰ।
ਇੱਧਰ ਲੈਟ ਮਾਰ ਜਾ ਇੱਧਰ।
ਜੇ ਕੋਈ ਵੀਰ ਭਰਾ ਇਕੱਲਾ ਹੁੰਦਾ ਨਾ ਤੇ ਉਹਨੂੰ ਘੇਰ ਸਕਦੇ ਸੀ।
ਓਏ ਇੱਧਰ ਆ, ਆਵੇ ਇੱਧਰ ਆ ਵੀ ਭਰਿਆ ਈ, ਆਵੇ ਆਵੇ ਆਏ ਭੱਜਾ ਯਾਰ ਸਾਰਾ ਮਾਲ। ਪਰ ਝੋਨਾ ਤੇ ਪਾਣੀ ਨਾ ਭਰਿਆ ਲੱਗਦਾ।
ਇੱਦਾਂ ਰਾਹ ਦੇ ਵਿੱਚ ਪੂਰੇ ਇੱਥੇ ਤਾਰ ਬੰਨੀ ਸੀ ਕਿ ਕੋਈ ਮੋਟਰਸਾਈਕਲ ਨਾ ਲੰਘ ਸਕੇ।
ਉਹ ਤਾਂ ਤਾੜੇ ਦਾ ਭੈਣ ਦੀ ਲੱਕੜ ਨਹੀਂ ਤਾਂ ਕਿਸੇ ਨੂੰ ਮਾਰ ਦੇਣਗੇ।
ਇਹ ਲੁੱਟਣ ਲਈ ਤਾਰ ਬੰਨੀ ਗਈ ਸੜਕ ਦੇ ਵਿੱਚ, ਤੇ ਅਸੀਂ ਹੈਗੇ ਦਸ ਬਾਰਾਂ ਜਣੇ ਹੁਣ।
ਆਵੇ ਭੈਣ ਚੋ ਕਿੱਥੇ ਸਾਲੀ ਬੰਨੀ ਹੋਵੇ।
ਇਹ ਪੱਕਾ ਕੰਮ ਹੈ ਕਿੱਦਾਂ ਵੀਰ ਖਿਡਾਰੀ ਦਾ।
ਸਾਵਧਾਨ ਹੋ ਗਏ।
ਓਏ ਗੱਡੀ ਹੌਸਲੇ ਨਾਲ ਜਾਣ ਦੀ ਗਾੜੀ ਕੋਈ ਚੀਜ਼।